ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਪਹੁੰਚੇ ਹਾਂ ਕਿਸਾਨ ਮੇਲਾ ਬਠਿੰਡੇ ਤੇ, ਤੇ ਵੇਹਨੇ ਸਟਾਲਾਂ ਸਟੂਲਾਂ 'ਚ।
ਰੇਟ ਰੂਟ ਹੈ ਨਹੀਂ ਨਵੇਂ।
ਹੈਗੇ ਆ, ਆ ਜਾ। ਦਵਾਈਆਂ ਵਾਲੀਆਂ ਦੁਕਾਨਾਂ ਹੀ ਬਾਹਲੀਆਂ ਨਾ ਇਸ ਲਈ। ਇੱਧਰ ਕਿੱਧਰ ਹੀ ਵੜ ਜਾਓ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਖੇਤੀਬਾੜੀ ਯੋਗ ਤੇ ਕੇਂਦਰ ਬਠਿੰਡਾ ਦੇ ਅੰਦਰ ਕਿਸਾਨ ਮੇਲੇ ਵਿੱਚ ਆਏ ਕਿਸਾਨਾਂ ਨੂੰ ਖੇਤੀ।
ਵੀਰੇ ਇਹਦੇ ਨਾਲ।
3630 ਹਾਲੈਂਡ ਆ ਹੈ CNH।
ਰੰਗ ਨਾ ਕੱਚਾ ਜਿਹਾ ਸਾਲਾ।
ਨਹੀਂ, ਰੰਗ ਦੀ ਕੁਆਲਿਟੀ ਬਹੁਤ ਚੰਗੀ ਹੈ ਇਹਦੀ, ਬਹੁਤ ਸਿਰਾ ਕੁਆਲਿਟੀ ਹੈ।
50 ਦੀ ਕੈਟਾਗਰੀ ਚ ਹੈ ਨਾ?
ਹੈ ਜੀ।
50 ਦੀ ਕੈਟਾਗਰੀ ਚ ਬਹੁਤ।
ਹਾਂ, 50 ਪਾਵਰ ਹੈ ਜੀ ਇਹ।
ਫਿਰ ਇਹਦਾ ਕੀ
50 ਬਈ, ਉਹ ਅੱਗੇ ਵੇਖਾਂ, ਉਹ ਲਿਖਿਆ 50 ਲਿਖਿਆ।
ਤੇਲ ਵਾਲਾ ਖਾਂਦਾ ਭੈਣ ਚੋਦ ਇਹ।
ਅੱਛਾ, ਇਹ ਦੂਜੇ ਪੰਪ ਵਾਲੇ ਆ ਗਏ ਨਾ, ਸਿੱਧੇ ਪੰਪ ਵਾਲੇ ਆ। ਰੋਟਰੀ ਵਾਲੇ ਆ ਹੋਏ ਖੜਾ, ਫਿਰ ਉਦੋਂ ਹੀ ਧਾਕੜ ਜੀ ਆ। ਬੜਾ ਭਰਿਆ ਸ਼ਮੀ ਉਰੇ, ਬੜਾ ਭਰਿਆ ਜਾ ਗਣੀ ਯਾਰ, ਅੰਦਰੋਂ ਥਾਂ ਹੀ ਹੈ ਨਹੀਂ ਕੁਛ ਵੀ ਇਹਦਾ ਹੱਥ ਪਾਉਣ ਨੂੰ।
ਤੁੰਨ ਤੁੰਨ ਕੇ ਭਰ ਛੱਡਿਆ ਇਹ ਤੇ ਕੋਈ ਨਟ ਨੁਟ ਲੀਕ ਹੋ ਜਾਏ।
ਪੰਜ ਖੋਲਣਾ ਪੈਂਦਾ ਸਾਹ ਲੈਣ ਨੂੰ ਅੱਗੇ ਥਾਂ ਬੜਾ ਘੱਟ ਆ ਯਾਰ ਇਹ ਤਾਂ।
ਆ ਕਰ ਬੰਦ ਭੱਟੀ ਦੀ ਫੋਟੋ ਖਿੱਚ ਕੇ।
ਇਹ ਕਿੰਨੇ ਹਾਰਸ ਪਾਵਰ ਵਾਲਾ? 65 ਵਾਲਾ ਤਾਂ ਨਹੀਂ ਵੱਧਦਾ ਹੋਊਗਾ।
ਸਹੀ ਆ ਲੱਗਾ ਜਿਹੜਾ ਸਮਾਨ ਹੀ
ਇਹ ਵੀ 50 ਵਾਲੇ ਚ ਆ ਨਾ, 55 ਵਾਲੇ ਚ ਹੋਊਗਾ ਇਹ। ਤੇ ਵੇਖ ਤੇ ਵੇਖ।
ਸਟੀਅਰਿੰਗ ਹੋਰ ਜਿਹੀ ਹੈ ਯਾਰ ਇਹਦਾ, ਹਨਾ? ਪਤਾ ਨਹੀਂ ਅੱਧੂ ਵੀ ਘਟਾ ਤੇ ਲੈ ਵੇਖੀ, ਪਲੇਟਫਾਰਮ ਹੋਰ ਵੀ ਘਟਾ ਤੇ, ਨਹੀਂ ਤਾਂ ਅਕਸਰ ਵੱਡਾ ਸਾਰਾ ਤਾਂ ਹੋਵੇ। ਕਲੱਚ ਹੀ ਬੜਾ ਰਲਾ ਯਾਰ, ਪਰ ਘੈਂਟ ਉਹ ਲੱਗਦਾ ਖੜਾ ਕਣੀ ਹਨਾ, ਖੜਾ ਵਾ ਇਹ ਤਾਂ ਚੰਗਾ, ਉੱਚਾ ਜਾਂਦਾ ਨਾ ਤਾਂ ਕਰਕੇ। ਆਓ ਸੀ ਕਿਵੇਂ? ਹਾਂ, ਕਿਵੇਂ ਝੋਟਾ ਠੱਲ ਛੱਡੇ ਇੱਧਰ, ਝੋਟਾ 69 ਲੱਗਦਾ, 69
ਰੇਟ ਆ ਮਰਗਾੜ ਰੇਟ ਦੇ
ਭਾਵੇਂ ਮਗਰੋਂ ਬੜਾ ਯਾਰ ਉਹ ਹਨਾ ਯਾਰ ਕਰਾਰੋ ਹਿੱਸੇ ਚ ਨਾ, ਤਾਂ ਕਰਕੇ ਇਹ ਤਾਂ ਉਹ ਲਿਆਂਦਾ ਯਾਰ।
ਇਹਦਾ ਮਗਰ ਥਾਂ ਥਾਂ ਪਾ ਕੇ ਲਿਆ ਗਿਆ ਤੇ
63 ਆ ਇਹ ਦੂਜੇ ਨਾਲ, ਨਹੀਂ ਤਾਂ ਉਹਦਾ CRD, ਇਹ CRD ਤੋਂ ਬਿਨਾ।
ਸਟੇਜ ਕੋਲੇ ਆ ਜੀ।
ਪਾਰਟੀ ਕਿੱਧਰ ਗਿਆ?
ਅਗਲੇ ਨੇ ਤੈਨੂੰ ਚਾਬੀ ਫੜਾ ਦੇਣੀ ਹੈ, ਤੇਲ ਵੀ ਤਾਂ ਪਵਾਉਣਾ। ਪਤਾ ਹੀ ਲੱਗਾ ਚੌਕੀ।
ਮੈਂ ਕਹਿੰਦਾ ਮਤਲਬ ਹੀ ਨਹੀਂ ਪਤਾ ਹੁੰਦਾ ਬੰਦੇ ਦੀ ਆਈਡੀ ਕੀ ਸੀ, ਮੋਬਾਈਲ ਨੰਬਰ ਕੀ ਸੀ, ਬੰਦਾ OTP ਆ ਜਾਏਗਾ ਤੁਹਾਡੇ ਫੋਨ ਤੇ ਵੀ ਯਾਰ ਰੱਖਣਾ OTP ਕਿਹੜੇ ਜੀ? ਕੰਪਲੇਂਟ ਦਿਖਾਉਂਦੇ ਆ ਨਾ, ਯਾਰ ਰੱਖਣਾ OTP।
ਬਾਹਲਾ ਕੋ ਰੱਖ ਛੱਡਿਆ ਯਾਰ, ਬੇਫਾਲਤੂ ਸੌਦਾ ਕਣੀ। ਲੋਹਾ ਘੱਟ ਆ ਤੇ ਦੂਜੇ ਸੌਦਾ ਬਾਹਲਾ ਆ। ਕੋਈ ਇੱਕ ਹੀ ਖੜੀ ਹੈ KS, ਉਹਦੀ KS ਵਾਲਾ, ਇੱਕ ਟੈਫੀ ਵੀ ਖੜਿਆ।
ਕਿੰਨੂ ਦਾ ਬੂਟਾ ਲੈਣਾ ਜਿਵੇਂ ਯੂਨੀਵਰਸਿਟੀ ਦਾ
ਲੈ ਲਾਂਗੇ। ਕਿੰਨੂਆਂ ਦਾ ਤਾਂ ਹੈਗਾ ਯਾਰ, ਕੋਈ ਹੋਰ ਲਵਾਂਗੇ। ਨਿੰਬੂਆਂ ਦਾ ਲੈਣਾ, ਕਿੰਨੂਆਂ ਦਾ ਤਾਂ ਨਹੀਂ ਲੈਣੇ ਯਾਰ।
ਕਿੰਨੂ ਵਾਲੇ ਹੋਣਗੇ ਇਹਨਾਂ ਕੋਲ।
ਕਿੰਨੂਆਂ ਚਾਰ ਲੱਗੇ ਘਰੇ, ਇੰਨੇ ਕੀ ਕਰਨੇ ਆਪਾਂ।
ਪੁੱਛਦੇ ਆਪਾਂ ਸਾਰੇ
ਕਿੰਨੇ ਦਾ ਅਮਰੂਦ ਦਾ? 100 ਦਾ। ਅੰਗੂ
ਕਿੰਨੂ, ਮੌਸਮੀ, ਗਲਗਲ ਫਰੂਟ ਵਧੀਆ, ਦੇਸੀ ਆਂਵਲਾ, ਬੇਲ ਪੱਥਰ ਹਦਮ ਆਵਲਾ।
ਕਿੱਧਰ ਗਏ? ਥਾਂ ਤਾਂ ਲਾਉਣ ਦਾ
ਕਿਵੇਂ?
ਓਏ ਬੂਟੇ ਚ ਉਹ ਹੁੰਦੇ ਬੂਟੇ ਵੀ ਇੱਕ ਸ਼ੌਂਕ ਕਬੂਤਰ ਬਾਜੀ ਦਾ।
ਠੀਕ ਹੈ ਯਾਰ।
ਸਪਰੇ ਕਰ ਦਿਓ।
ਸਫਲ ਕਿਸਾਨ ਪਹੁੰਚੇ, ਹੁਣ ਕਰਨਗੇ।
ਵੇਖੀ ਨਹੀਂ ਹੋਣੀ ਤੋ ਐ ਪੱਟੀ ਹੁੰਦਾ ਵੇਲੇ ਬੂਟਾ ਲਾਉਣਾ।
500 ਇੱਧਰ ਲੂੰਗਾ।
ਭੈਣ ਚੋਦ 10 ਕਬੂਤਰ ਲਾਉਣੇ ਹੁੰਦੇ ਟੋਏ ਬੰਦਾ ਚੱਕੀ ਛੁੱਟ ਜਾਂਦਾ। ਚੋਲੂਆ ਸਿਰੇ ਦਾ ਬਈ। ਬੈਂਗਣ ਕਿਹੜਾ ਮਾੜੇ ਆ, ਕੱਦੂ ਆ।
ਵੈਂਗਣੀ ਦੇ ਬੂਟੇ ਰਾਜਸਥਾਨ ਚ ਹੀ ਆ ਗਏ ਨਹੀਂ ਲੱਗਦਾ ਹੈ।
ਚੋਲੂਆ ਬਹੁਤ ਚੰਗਾ ਬਈ।
ਰਾਜਸਥਾਨ ਚ ਹੀ ਆ ਗਏ ਆ। ਗੱਦਾ ਹੀ ਬਣ ਛੱਡਿਆ ਜਮਾ ਛੋਲ ਕੇ ਦਾ ਕਹਿਣੀ।
ਇਹ ਦਿੱਤਾ ਤਾਂ ਚੰਗਾ ਸਾਡੇ ਖੜਾ ਬੂਟੇ ਚੋਲੂਆ ਯਾਰ ਸੱਚੀ।
ਤੁਸੀਂ ਸਫਲ ਕਿਸਾਨ ਹੋ, ਮਾਡਰਨ ਖੇਤੀ ਕਰਦੇ ਹੋ।
ਆਇਆ ਕਰਕੇ ਸਾਫ਼ ਕਰਨੀ, ਗੋਡੇ ਗੋਡੇ ਘਾਹ ਖੜਾ ਹੁੰਦਾ ਇੱਥੇ। ਛੋਲੇ ਵਾਕਈ ਇੱਕ ਨੰਬਰ ਹੈ, ਹਨਾ ਗੁਰਜੀਤ?
ਹਾਂ, ਕੱਲੇ ਛੋਲੇ ਹੀ ਆ।
ਤਾਂਿਓ ਵਾਲੇ ਵੀ ਛੱਡੇ ਛੋਲੇ ਆ ਓਏ। ਤਾਂਿਓ ਵਾਲੇ ਵੀ ਛੱਡੇ ਛੋਲੇ।
ਹੁੰਦੇ ਕੱਲੇ ਛੋਲੇ ਆ, ਹੋਰ ਤਾਂ ਕੋਈ ਚੀਜ਼ ਹੈ ਨਹੀਂ ਵੇਖਣ ਵਾਲੀ। ਕਿਹੜੀ ਬਾਬਾ ਕੱਲੇ ਛੋਲੇ, ਇਹਦਾ ਕੀ ਵੇਖਣਾ ਕਿ ਹੁੰਦੇ ਆਮ ਹੀ ਆਪਣੇ ਦੇ।
ਕਣਕ ਵੀ ਗਾ 100 ਮਣ ਵਾਲੀ ਆ ਹੈ।
ਹੈਂ?
ਅੱਗੇ ਨੂੰ ਕੇਲਾ ਵੱਧ ਹੁੰਦਾ ਸੀ, ਆਪਣੇ ਕੇਲਾ ਘੱਟ ਹੁੰਦਾ ਸੀ।
ਹਾਂ,
ਆਏ ਕਿ ਕੇਲਾ ਆਪਣੇ ਵੀ ਹੈਗੇ, ਇਹਨਾਂ ਦੇ ਵੀ ਹੈਗੇ।
ਇਹਨਾਂ ਨੇ ਮਾਰਤੀ ਉਹਨੇ ਸਪਰੇਅ ਸਪਰੂ ਕਵੀਆਂ ਨੇ।
ਗਾ ਕਣਕ ਵੀ 100 ਮਣ ਵਾਲੀ ਖੜੀ ਆ ਹੈ।
ਹੂੰ
ਹਾਂ, ਕਣਕ ਵੀ 100 ਮਣ ਵਾਲੀ ਖੜੀ ਆ। ਆ ਬਣਿਆ ਪਿਆ, ਪੱਕਿਆ ਪਿਆ ਗੇਤਿਆ ਏ।
ਆਹ
ਹਾਂ,
ਥੋੜਾ ਵੈਰਾਈਟੀਆਂ ਭੈਣ ਚੋਦ ਨੂੰ ਬਾਹਲੀਆਂ ਮੋਟੀਆਂ ਡਾਟਾਂ ਲੱਗੀਆਂ।
ਵਿੱਚੋਂ ਨਹੀਂ ਨਿਕਲਦੇ ਦਾਣੇ ਓਏ।
ਉਹ ਦੂਜਾ ਹੈ ਭੈਣ ਜਦੋਂ ਇਹ ਚਿੱਟਾ ਵੱਡਾ ਉਹ ਕਾਬਲੀ ਛੋਲੇ ਆ।
ਕਿਹੜਾ? ਹਾਂ ਸੀ ਕਣਕ ਦਾ ਵੇਖ ਤੂੰ। ਵੀ ਲਿਖੇ ਨੇ ਇਹਨਾਂ ਨੇ
30 86 ਹੈਗੀਆਂ ਨੇ।
30। ਇਹ ਤਾਂ ਉਹਨੇ ਆਈ ਕਿਹੜੀ ਗੋਭੀ ਸਰੋਂ ਹੁੰਦੀ ਹੈ, ਕਿਹੜੀ ਹੁੰਦੀ ਆ?
ਚਿੱਟੀ ਕੁੰਗੀ
ਜੌਂ ਵੱਢ ਲਓ।
ਭੈਣ ਚੋਦ ਜੌਂ ਆ।
ਜੌਂ ਆ, ਆ ਜੌਂ ਆ।
137 ਦਾ ਜੌਂ ਲਿਜਾਣਾ 2 ਕਿੱਲੋ ਯਾਰ।
ਆ ਕੀ ਆ?
ਏਡੀ ਬਰੀਕ ਵੱਲੀ ਇਹਦੀ ਕੀ ਝੜੂਗਾ ਜੀ।
ਆ ਵੀ ਲਓ 10 ਕਿੱਲੇ ਗਾਨੂੰ।
ਅੱਠ ਅੱਠ ਤਾਂ ਦਾਣੇ ਆ,
ਤਾਂ ਨਿਕਲੀ ਖੜੇ ਆ।
ਅੱਠ ਅੱਠ ਤਾਂ ਦਾਣੇ ਹੁਣ।
ਠੇਕੇ ਤੇ ਲੈ ਲਓ 100 ਕਿੱਲੋ ਨਾਲ। ਸਹੀ ਗੱਲ ਹੈ ਜੀ। ਇਹਨਾਂ ਨੇ ਤਾਂ ਕਿਹੜਾ ਵਿਖਾਉਣਾ ਤੁਹਾਨੂੰ। 30 86 ਵੇਖ ਤੇ ਉਹ ਸੀ ਨਾ ਮਗਰ 187 ਨਹੀਂ ਬੀਜੀ ਸੀ, 187 ਬੀਜੀ ਐਤਕੀ। ਵੇਖ ਓਏ।
90 ਕਿੱਲੋ।
ਜਿਉਂ ਸਵਾਦ ਸੀ। ਲੋ ਬਈ ਮੁੰਡਿਓ, ਮੇਲੇ ਤੋਂ ਆ ਗਏ ਤੇ ਮੇਲੇ ਤੋਂ ਆ ਕੇ ਫਿਰ ਆਪਣਾ ਉਹੀ ਕੰਮ ਹਨਾ। ਪਰ ਮੇਲੇ ਤੇ ਯਾਰ ਐਡਾ ਕੋਈ ਖਾਸ ਹੈ ਨਹੀਂ ਸੀਗਾ, ਜਿਵੇਂ ਆਪਾਂ ਮੰਨਿਆ ਵੀ ਜਿਵੇਂ ਲੁਧਿਆਣੇ ਵਾਲਾ ਹੋ ਗਿਆ ਹਨਾ, ਉਵੇਂ ਵਗੈਰਾ ਕੋਈ ਮੇਲਾ ਹੈ ਨਹੀਂ ਸੀਗਾ ਇੱਥੇ। ਬੇਕਾਰ ਦੀਆਂ ਦੁਕਾਨਾਂ ਸੀਗੀਆਂ ਇਕੱਲੀਆਂ, ਸਪਰੇਅ ਰੇਹ ਵਾਲੀਆਂ ਤੇ ਪਸ਼ੂ ਗਾਂ ਵਾਲੀਆਂ, ਬਸ ਆਹੀ ਦੁਕਾਨਾਂ ਸੀਗੀਆਂ। ਇੱਕ 3630 ਵਾਲੇ ਖੜੇ ਸੀ, ਮੈਸੀ ਖੜੇ ਸੀਗੇ। ਮੈਸੀ ਮੈਂ ਸ਼ਾਇਦ ਦਿਖਾਈ ਨਹੀਂ ਤੁਹਾਨੂੰ ਨਾ, ਕਿਉਂਕਿ ਯਾਰ ਉੱਥੇ ਹੈ ਨਹੀਂ ਸੀ ਐਡਾ ਇੰਟਰਸਟਿੰਗ ਜਿਹਾ, ਮੈਂ ਵਿਖਾਏ ਨਹੀਂ, ਇਕੱਲੇ 3630 ਵਿਖਾਏ ਸੀਗੇ ਤੇ ਮੈਸੀ ਸੀਗਾ ਤੇ KS ਵਾਲਿਆਂ ਦੀਆਂ ਮਸ਼ੀਨਾਂ ਖੜੀਆਂ ਸੀ ਦੋ, ਵੱਡੀ ਤੇ ਤੂੜੀ ਵਾਲੀ, ਹੋਰ ਕੁਛ ਨਹੀਂ ਸੀ। ਤੇ ਇਸ ਕਰਕੇ ਫਿਰ ਟਾਈਮ ਨਾਲ ਹੀ ਆ ਗਏ ਸੀ ਉੱਥੋਂ ਵੀ। ਤੇ ਆ ਕੇ ਕੰਮ ਕਰਦੇ ਹਾਂ ਆਪਾਂ ਸ਼ੁਰੂ। ਆਪਣੇ ਕੋਲ ਆਇਆ ਇੱਕ ਪਾਰਸਲ। ਪਾਰਸਲ 'ਚ ਕੀ ਆ, ਇਹ ਖੋਲ੍ਹਦੇ ਹਾਂ ਆਪਾਂ। ਮੈਂ ਖੋਲ੍ਹਦਾ ਇੱਕ ਵਾਰੀ ਹਨਾ। ਚੱਕੋ ਬਈ ਫਿਲਾਮੈਂਟ, ਠੀਕ ਹੈ ਨਾ। ਫਿਲਾਮੈਂਟ ਆ ਗਿਆ ਆਪਣੇ ਕੋਲੇ ਬਲੈਕ। ਬਲੈਕ ਮੁੱਕ ਗਿਆ ਸੀਗਾ ਤੇ ਚੜਾਉਣੇ ਤੇ ਬਣਾਉਣੇ, ਦੋ ਟਰੈਕਟਰ ਬਣਾਉਣੇ ਆ, ਤੁਹਾਨੂੰ ਦਿਖਾਉਣੇ ਟਰੈਕਟਰ ਦਾ ਮਾਡਲ ਵੀ ਹਨਾ। ਤੇ ਇੱਕ ਹੋਰ ਆਪਣੇ ਕੋਲੇ, ਉਹ ਵੀ ਤੁਹਾਨੂੰ ਕਰਦੇ ਆ। ਤੇ ਇਹਨੂੰ ਚੜਾਉਣਾ ਮੈਂ ਫਿਰ। 5620 ਤੇ 3630 ਇਹਦੇ ਬੰਪਰ ਲਾਤਾ। ਮੂਹਰਲੇ ਟਾਇਰ ਤੇ ਪਾਉਣੇ ਤਿੰਨ ਲੀਹਾਂ ਵਾਲੇ ਤੇ ਇਹਦੇ ਰੱਖਣੇ ਆਪਾਂ ਤਿੰਨ ਲੀਹਾਂ ਵਾਲੇ, ਦੋਨੋਂ ਤਿੰਨ ਲੀਹਾਂ ਵਾਲੇ ਪਾਉਣੇ ਆ। 3D print ਹੀ ਪਾਉਣੇ ਆ। ਉਹਦੇ ਵੀ ਤਿੰਨ ਲਾਈਨ ਵਾਲੇ, ਇਹਦੇ ਤਿੰਨ। ਇਹਦੇ ਬੈਕ ਟਾਇਰ ਚੇਂਜ ਕਰਨੇ, ਇਹਦੇ ਚੇਂਜ ਨਹੀਂ ਕਰਨੇ। ਬਾਕੀ ਇਹਦੇ ਛਤਰੀ ਲਾਉਣੀ ਆਪਾਂ ਦੂਜੀ ਬੈਕ ਪੇਟੀ ਬੰਦ, ਉਹਦੇ ਲਾਉਣੀ ਆਪਾਂ ਜਿਹੜੀ ਤੇਜ਼ ਭੱਜਣ ਵਾਲੇ ਹੁੰਦੇ ਆ, ਬੈਕ ਪੇਟੀ, ਟੇਪਰ ਪੇਟੀ ਥੱਲੇ ਲਾਉਣੀ ਆਪਾਂ ਉਹਦੇ, ਤੇ ਯੂ ਪਾਈਪ ਲਾਉਣੀ ਆ ਬਸ। ਬੰਪਰ ਨਹੀਂ ਉਹਦੇ ਲਾਉਣਾ। ਤੇ ਇੱਕ ਸਟਿੱਕਰ 3630 ਵਾਲੇ ਕਰਨੇ ਆ ਆਪਾਂ, ਕਰਨੇ 3630 ਵਾਲੇ ਆਹ ਵਾਲੇ। ਠੀਕ ਹੈ, ਇੱਥੋਂ ਥੋੜਾ ਨਾ ਪੇਂਟ ਖਰਾਬ ਸੀ, ਚਲੋ ਕੋਈ ਨਾ। ਇਹ ਕੰਮ ਮਾਰਤਾ ਮੂੰਹ ਤਾਂ ਬਾਬੇ ਆਪਾਂ। ਇਹ ਤੁਹਾਨੂੰ ਦੱਸਾਂ ਕੀ ਹੈ, ਥੋੜਾ ਰੰਗ ਖਰਾਬ ਹੋ ਗਿਆ, ਵੇਖੋ, ਆਹ ਵੇਖੋ ਰੰਗ ਖਰਾਬ ਆ, ਉੱਤੇ ਸਹੀ ਆ ਵੇਖੋ। ਕੋਈ ਨਾ, ਕਰਦੇ ਆ ਵੀ ਸੂਤ ਟਾਈਮ ਨਾਲ ਜੀ। ਤੇ ਆਹ ਹੁਣ ਆਪਾਂ ਕਰਦੇ ਆ ਇਹਦੇ ਬਸ you pipe, ਛਤਰੀ ਤੇ ਡੈਕ ਤੇ ਟਾਇਰ, ਆਹ ਤਿੰਨ ਚੀਜ਼ਾਂ ਰਹਿ ਗਈਆਂ। ਇੱਕ, ਦੋ, ਹਾਂ ਦੋ ਚੀਜ਼ਾਂ ਰਹਿ ਗਈਆਂ, ਡੈਕ ਤੇ ਉਹ ਹੀ ਰਹਿ ਗਿਆ, ਤਿੰਨ ਚੀਜ਼ਾਂ ਰਹਿ ਗਈਆਂ, ਚਲੋ ਦੋ ਤਿੰਨ ਚੀਜ਼ਾਂ ਰਹਿ ਗਈਆਂ ਬਸ। ਹੋ ਸਕਿਆ ਤਾਂ ਮੈਂ ਕੱਲ ਨੂੰ ਕੋਰੀਅਰ ਕਰਦਾ ਇਹਨੂੰ, ਇੰਨੀ ਫਾਸਟ ਹੈ, ਕਿਉਂਕਿ ਬਾਈ ਨੇ 25 ਤਰੀਕ ਦੀ ਬਾਈ ਦੀ ਫਲਾਈਟ ਆ, ਤਰਨ ਤਾਰਨ ਜਾਣਾ ਹੈ ਇਹ ਮਾਡਲ ਆਪਣਾ। ਤੇ ਇਸ ਕਰਕੇ 25 ਤਰੀਕ ਤੇ ਅੱਜ 19 ਤਰੀਕ ਹੋ ਗਈ ਤੇ ਆਊਗਾ ਪਤਾ ਨਹੀਂ ਕਿੱਦਣ ਵਲੌਗ ਹੈ, 20 ਨੂੰ ਵੀ ਆ ਸਕਦਾ, 21 ਨੂੰ ਵੀ ਆ ਸਕਦਾ, ਪਤਾ ਨਹੀਂ ਹੁਣ ਕਿੱਦਾਂ ਆਊਗਾ। ਇਸ ਕਰਕੇ ਆਪਾਂ ਇਹ ਅੱਜ 19 ਤਰੀਕ ਆ ਤੇ 20 ਤਰੀਕ ਨੂੰ ਮੈਂ ਕੋਸ਼ਿਸ਼ ਕਰੂੰ ਇਹਨੂੰ ਮੈਂ ਕਰਦਾ, ਤੇ ਨਹੀਂ ਤਾਂ 21 ਨੂੰ ਤਾਂ ਫਾਈਨਲ ਇਹਨੇ ਜਾਣਾ ਹੀ ਜਾਣਾ। ਅਵਲੀ ਤਾਂ ਮੈਂ ਕਰ ਹੀ ਦਊਂਗਾ ਇਹਨੂੰ, 20 ਨੂੰ ਕੋਰੀਅਰ ਕਰ ਹੀ ਦਊਂਗਾ, ਕਿਉਂਕਿ ਜੇ ਹੋ ਸਕਿਆ ਤਾਂ ਸਟਿੱਕਰਾਂ ਤੋਂ ਰਹੂਗਾ ਕੰਮ, ਹੋਰ ਇਹਦਾ ਸਾਰਾ ਕੁਝ ਹੋ ਹੀ ਜਾਊਗਾ ਕੰਪਲੀਟ। ਵੈਸੇ ਹੋ ਹੀ ਜਾਊਗਾ। ਟਾਇਰ ਅੱਜ ਕਰਤੇ ਪ੍ਰਿੰਟ ਤੇ ਯੂ ਪਾਈਪ ਤਾਂ ਮੈਂ ਲਾ ਹੀ ਛੱਡੀ ਪ੍ਰਿੰਟ ਤੇ, ਮਗਰ ਉੱਤੇ ਸੌਰੀ ਛਤਰੀ ਵੀ ਪ੍ਰਿੰਟ ਹੋਈ ਪਈ ਆ ਤੇ ਟਾਇਰ, ਰਿਮ ਵੀ ਪ੍ਰਿੰਟ ਹੋਏ ਪਏ, ਟਾਇਰ ਤੇ ਡੈਕ ਰਹਿ ਗਿਆ ਬਸ, ਦੋ ਚੀਜ਼ਾਂ ਰਹਿ ਗਈਆਂ ਤੇ ਓਵਲ, ਤਿੰਨ ਚੀਜ਼ਾਂ ਰਹਿ ਗਈਆਂ। ਇਹ ਮੇਰੀ ਰਾਤ ਦੀ ਖੇਡ ਆ, ਰਾਤੇ ਰਾਤੇ ਮੈਂ ਪ੍ਰਿੰਟ ਕਰਕੇ ਤੇ ਸੁਬਾਹ ਚਲਾ ਦੂੰ ਇਹਦਾ ਕੰਮ। ਇਸ ਕਰਕੇ ਹੁਣ ਆਪਾਂ ਖਿੱਚ ਲਈਏ ਕੰਮ। ਤੇ ਉਹ ਆਪਣਾ ਕੋਈ ਚੱਕਰ ਨਹੀਂ, ਉਹ ਬਾਈ ਆਪਣੇ ਕੋਲੇ ਆ ਕੇ ਲੈ ਕੇ ਜਾਊਗਾ 28 ਤਰੀਕ ਨੂੰ। ਇਹ ਆਪਣੇ ਪਿੰਡ ਆਊਗਾ, ਉੱਥੇ ਆਪਣੇ ਇੱਥੇ ਲੰਬੀ ਰਿਸ਼ਤੇਦਾਰੀ ਉਹਦੀ, ਉਹਨਾਂ ਦੀ ਬਾਈ ਦੀ ਹੈ ਰਾਜਸਥਾਨ ਤੋਂ। ਤੇ ਉਹ ਬਾਈ ਮੇਰੇ ਕੋਲ ਪਹਿਲਾਂ ਵੀ ਆਇਆ ਸੀ ਇੱਕ ਵਾਰੀ ਦੇਖਣ ਮਾਡਲ ਹਨਾ। ਅਗਲੇ ਨੂੰ ਹੁੰਦਾ ਯਾਰ, ਜਿਹਨੇ ਪੈਸੇ ਲਾਉਣੇ ਆ, 2-3 ਹਜ਼ਾਰ, 4000, 5000, ਜਿੰਨੇ ਵੀ ਲਾਉਣੇ ਆ ਬਾਈ ਨੇ, ਅਗਲੇ ਨੂੰ ਹੁੰਦਾ। ਇਸ ਕਰਕੇ ਉਹ ਆਪਣੇ ਕੋਲੇ ਬਾਈ ਆਪ ਦੇਖਣ ਲੈਣ ਆਇਆ ਸੀ, ਵੇਖਣ ਆਇਆ ਸੀ ਖੁਦ ਕਿ ਫਰਾਡ ਫਰੂਡ ਵਾਲਾ ਕੰਮ ਤਾਂ ਨਹੀਂ ਹਨਾ। ਜਿਹਨੇ ਵੀ ਬਾਈ ਆਉਣਾ ਹੋਵੇ ਕੋਈ ਬੇਸ਼ੱਕ ਆਵੇ ਬਾਈ, ਕੋਈ ਚੱਕਰ ਨਹੀਂ, ਉਹਦਾ ਪੂਰਾ ਸੇਵਾ ਪਾਣੀ ਮਾਨ ਤਾਨ ਫੁੱਲ ਕਰਾਂਗੇ ਬਾਈ ਉਹਦਾ, ਜਿਹੜਾ ਆਪਣੇ ਕੋਲੋਂ ਆ ਕੇ ਲੈ ਕੇ ਜਾਊਗਾ, ਠੀਕ ਹੈ ਨਾ। ਅੱਗੇ ਵੀ ਇੱਕ ਮਾਡਲ ਮੈਂ ਉੱਦਾਂ ਰਾਤ ਨੂੰ ਬਾਈ ਹੋਰੀ ਲੈ ਕੇ ਗਏ ਸੀ, ਹੰਡਿਆਏ ਦੇ ਬਾਈ ਹੋਰੀ, ਤੇ ਮੈਂ ਸ਼ਾਇਦ ਸਟੋਰੀਆਂ ਵੀ ਪਾਈਆਂ ਸੀ ਇੰਸਟਾਗ੍ਰਾਮ ਤੇ, ਜਿਹੜੇ ਐਡ ਉਹ ਤਾਂ ਦੇਖੇ ਹੋਣਗੇ ਉਹਨਾਂ ਨੇ। ਇਸ ਕਰਕੇ ਇਹ ਆਪਾਂ ਨੂੰ 28 ਤਰੀਕ ਨੂੰ ਬਾਈ ਕਹਿੰਦਾ ਮੈਂ ਤੇਰੇ ਕੋਲ ਆ ਕੇ ਲੈ ਜਾਊਂਗਾ। ਇਹ ਆਪਾਂ 28 ਤਰੀਕ, ਇਹ ਤਾਂ ਹੋ ਹੀ ਜਾਊਗਾ, ਇਹ ਤਾਂ ਮੈਂ ਕਰਨ ਨੂੰ ਤਾਂ ਇਹ ਵੀ ਇਹਦੇ ਨਾਲ ਹੀ ਕਰਦਾ ਰੈਡੀ, ਇੰਨੀ ਫਾਸਟ ਆ ਤੇ, ਪਰ ਨਹੀਂ ਆਪਾਂ ਆਰਾਮ ਨਾਲ ਹੀ ਕਰਾਂਗੇ ਨਾ। 28 ਤਰੀਕ ਨੂੰ ਪੂਰਾ ਘੈਂਟ ਹੀ ਕਰਾਂਗੇ। ਇਹ ਥੋੜ੍ਹੀ ਹੋਰ ਕਰਨਾ ਨਾ ਤਾਂ ਕਰਕੇ ਇਹ ਬਸ ਸਿੰਪਲ ਹੀ ਟਾਇਰ ਤਿਆਰ ਹੈਗੇ, ਇਹ ਮੈਂ ਕਰ ਦੇਣਾ ਫਟਾਫਟ। ਤੇ ਇਹ ਵਲੌਗ ਨੂੰ ਕਰਦੇ ਆ, ਸੌਰੀ ਵਲੌਗ ਹੀ ਆ, ਹਾਂ ਮੈਂ ਹੀ ਭੁੱਲ ਗਿਆ, ਵਲੌਗ ਵੀਡੀਓ ਜਿੰਨੇ ਵੀ ਲਾ ਲਾ ਹਨਾ, ਵਲੌਗ ਕਹਿ ਲਓ ਜਿਹੜੇ ਰੋਜ਼ ਰੋਜ਼ ਵੇਂਹਦੇ ਆ। ਵੈਸੇ ਵਲੌਗ ਤਾਂ ਰੋਜ਼ ਵਾਲਾ ਹੁੰਦਾ, ਆਪਣੀ ਵੀਡੀਓ ਹੀ ਹੁੰਦੀਆਂ। ਵੀਡੀਓ ਨੂੰ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਜੇ ਵੀਡੀਓ ਵਧੀਆ ਲੱਗੀ, ਮੇਲਾ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਹੁਣ ਆਪਾਂ ਤਿਆਰ ਕਰਕੇ ਮਿਲਦੇ ਹਾਂ ਤੁਹਾਨੂੰ। ਕੱਲ੍ਹ ਨੂੰ ਮੈਂ ਬਣਾਉਂਗਾ ਵੀਡੀਓ ਹਨਾ, ਤੇ ਹੁਣ ਵੀਡੀਓ ਪਤਾ ਨਹੀਂ ਕਿੱਦੇ ਆਊ, ਚਲੋ ਮੈਂ ਬਣਾ ਲੂੰਗਾ। ਤੇ ਇਸ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ Instagram ID ਆਪਣੇ ਡਿਸਕ੍ਰਿਪਸ਼ਨ 'ਚ ਆ, ਆ ਵੀਡੀਓ ਦੇ ਡਿਸਕ੍ਰਿਪਸ਼ਨ ਲਿੰਕ 'ਚ ਥੱਲੇ, ਤੇ ਜਾ ਕੇ ਜਰੂਰ ਫੋਲੋ ਕਰਿਓ, ਉੱਥੇ ਆਪਾਂ ਅਪਡੇਟ ਦਿੰਦੇ ਰਹਿੰਦੇ ਹਾਂ। ਠੀਕ ਹੈ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।